ਭਾਜੀ, ਮੈਂ ਪਹਿਲੇ ਕਰਦਾ ਸੀਗਾ ਡੇਅਰੀ ਫਾਰਮ, ਠੀਕ ਹੈ, ਮੇਰੇ ਕੋਲ 100 200 ਆਪਣਾ ਗਾਵਾਂ ਦਾ ਕੰਮ ਸੀਗਾ।
ਹੂੰ
ਫਿਰ ਉਹ ਮੈਂ ਬੰਦ ਕਰਤਾ ਪਿਛਲੇ 5-6 ਸਾਲ ਤੇ।
ਹੂੰ
ਫਿਰ ਹੁਣ ਮੈਂ ਕੰਮ ਕਰ ਰਿਹਾ ਬੱਕਰੀਆਂ ਦਾ।
ਹੂੰ
ਜਿਸ ਨੇ ਵੀ ਮਾਲ ਖਰੀਦਣਾ ਆਪਣੇ ਕੋਲ ਮੁੱਲਾਪੁਰ ਦੀ ਮੰਡੀ 'ਚ ਆਓ, ਮੈਂ ਲੈ ਕੇ ਦਿੰਨਾ, ਬਗੈਰ ਪੈਸੇ ਤੋਂ ਬੱਕਰੀ ਖਰੀਦ ਕੇ ਲੈ ਕੇ ਦਊਂਗਾ। ਮਤਲਬ ਕਿਹੜੇ ਹਿਸਾਬ ਨਾਲ ਬੰਦੇ, ਬਹੁਤ ਬੰਦੇ ਵਿੱਚ ਦਲਾਉਣ ਵਾਲੇ ਪੈਸੇ ਲੈ ਜਾਂਦੇ ਆ।
ਹੂੰ
ਮੈਂ ਇੱਕ ਸਮਝ ਲਓ ਖੁਦ ਦੇਖਣਗੇ, ਜਿਹੜੀ ਬੱਕਰੀ 5000 ਰੁਪਏ ਮਹਿੰਗੀ ਮਿਲਦੀ ਹੈ, ਮੈਂ 5000 ਬੱਕਰੀ ਸਸਤੀ ਲੈ ਕੇ ਦਊਂਗਾ।
ਠੀਕ।
ਚੈਲੰਜ ਕਰਦਾ ਇਸ ਚੀਜ਼ ਦਾ। ਜਿਹੜੀ ਬੱਕਰੀ ਲੋਕਾਂ ਨੂੰ 30,000 ਦੀ, ਉਹ ਮੈਂ 25 ਦੀ ਲੈ ਕੇ ਦਿੰਦਾ, 25 ਵਾਲੀ 20 ਦੀ ਲੈ ਕੇ ਦਿੰਦਾ।
ਹੂੰ ਬਾਈ ਸਤਿ ਸ੍ਰੀ ਅਕਾਲ ਜੀ। ਇਸ ਸਮੇਂ ਆਪਾਂ ਹੈਗੇ ਆਂਗੇ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ। ਬਾਈ ਜੀ ਆਏ ਸੀ ਆਪਣੇ ਕੋਲ ਹਿਮਾਚਲ ਤੋਂ, ਗੱਲਬਾਤ ਕਰ ਦੇਂਗੇ ਪੂਰੀ। ਨਾਲ ਖਾਣ ਨੇ ਰਿਆਸਤ, ਜਿਨ੍ਹਾਂ ਨੇ ਕਿ ਅੱਜ ਇੱਥੋਂ ਬਹੁਤ ਸਾਰੀਆਂ ਬੱਕਰੀਆਂ, ਪੱਠਾਂ, ਬੱਕਰੇ ਬਾਈ ਜੀ ਨੂੰ ਦਵਾਏ ਨੇ। ਕੰਮ ਕਾਜ ਇਹਨਾਂ ਦਾ ਕਿਵੇਂ ਆਗਾ, ਕਿਸ ਤਰ੍ਹਾਂ ਗਾ, ਅੱਗੇ ਇਹਨਾਂ ਦਾ ਕੰਮ ਕਾਜ ਯਾਨੀ ਕਿ ਕਿੱਡਾ ਵੱਡਾ, ਕਿੱਥੇ ਕਿੱਥੇ ਮਾਲ ਵੇਚਦੇ ਆਗੇ, ਇੱਥੋਂ ਲਿਜਾ ਕੇ ਤੁਸੀਂ ਅੱਗੋਂ ਤੋਂ ਕਿਵੇਂ ਪਰਚੇਜ ਕਰਨਾ ਹਿਮਾਚਲ ਵਾਲਿਆਂ ਨੇ, ਉਹਦੀ ਗੱਲਬਾਤ ਆਪਾਂ ਪੂਰੀ ਆ ਜਿਹੜੀ ਉਹ ਵੀਡੀਓ ਵਿੱਚ ਦੱਸਣ ਲੱਗਿਆਂਗੇ। ਬਾਈ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਜੀ ਭਾਜੀ।
ਕੀ ਨਾਮ ਆਪਣਾ?
ਭਾਜੀ, ਆਪਣਾ ਵਿਸ਼ਾਲ ਪਰਮਾਰ ਹੈਗਾ।
ਲੋਕੇਸ਼ਨ ਕੀ ਹੈ ਫਾਰਮ ਦੀ?
ਲੋਕੇਸ਼ਨ ਮੇਰਾ ਚਿੰਤਪੁਰਨੀ ਤੇ ਅੱਗੇ 20 ਕਿਲੋਮੀਟਰ ਅੱਗੇ ਦੇਰਾ ਪੈਂਦਾ ਹੈ।
ਦੇਰਾ, ਠੀਕ ਹੈ ਜੀ, ਇਹ ਪ੍ਰੋਪਰ ਐਡਰੈਸ ਆ।
ਦੇਰਾ, ਦੇਰਾ ਯੂਨੀਵਰਸਿਟੀ। ਹਾਂਜੀ ਹਾਂਜੀ, ਪ੍ਰੋਪਰ ਐਡਰੈਸ ਹੈਗਾ।
ਅੱਜ ਕਿਆ ਖਰੀਦਿਆ ਤੇ ਪਹਿਲਾਂ ਕੀ ਕਰ ਰਹੇ ਹੋ?
ਭਾਜੀ, ਮੈਂ ਪਹਿਲੇ ਕਰਦਾ ਸੀਗਾ ਡੇਅਰੀ ਫਾਰਮ, ਠੀਕ ਹੈ, ਮੇਰੇ ਕੋਲ 100 200 ਆਪਣਾ ਗਾਵਾਂ ਦਾ ਕੰਮ ਸੀਗਾ।
ਹੂੰ
ਫਿਰ ਉਹ ਮੈਂ ਬੰਦ ਕਰਤਾ ਪਿਛਲੇ 5-6 ਸਾਲ ਤੇ।
ਹੂੰ
ਫਿਰ ਹੁਣ ਮੈਂ ਕੰਮ ਕਰ ਰਿਹਾ ਬੱਕਰੀਆਂ ਦਾ।
ਠੀਕ ਹੈ।
ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ?
ਭਾਜੀ, ਮੈਨੂੰ 5 ਸਾਲ ਹੋ ਗਏ ਆ।
ਅੱਛਾ, ਕਿਵੇਂ ਸ਼ੁਰੂ ਕੀਤਾ ਸੀ ਜਾਂ ਕੀ ਗੱਲਬਾਤ ਰਹੀ ਹੈਗੀ, ਕਿਵੇਂ ਕਰਾਇਆ ਸੀ ਕਿਸੇ ਨੇ?
ਹਾਂਜੀ ਹਾਂਜੀ। ਪਹਿਲੇ ਸਟਾਰਟਿੰਗ ਕੀਤਾ ਸੀਗਾ ਰਿਆਸਤ ਭਾਈ ਆਪਣੇ, ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਹਾਂ।
ਇਹ ਮੇਰੇ ਨਾਲ ਹੀ ਰਹਿੰਦੇ ਹੈਗੇ।
ਹੂੰ
ਆਪਣਾ ਇਹਨਾਂ ਦੇ ਘਰ 'ਚ ਵੀ ਥੋੜਾ ਬਹੁਤ ਹੈਗਾ ਮਾਲ, ਤਾਂ ਉੱਥੇ ਤੇ ਵੀ ਆਪਾਂ ਸਪਲਾਈ ਸਪਲੂਈ ਕਰਦੇ ਹੈਗੇ ਤੇ ਆਪਣੇ ਘਰ ਤੇ ਵੀ ਸਪਲਾਈ ਕਰਦੇ ਆ।
ਹੂੰ
ਆਪਣੇ ਪੂਰੇ ਹਿਮਾਚਲ J&K 'ਚ ਟੋਟਲ ਸਪਲਾਈ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਅੱਜ ਰਿਆਸਤ ਬਾਈ ਜੀ ਨੇ ਮਾਲ ਲਿਆਗਾ, ਤੁਸੀਂ ਦੇਖ ਹੀ ਰਹੇ ਹੋਗੇ, ਇਹਨਾਂ ਨੇ ਦਵਾਇਆਗਾ, ਯਾਨੀ ਕਿ ਸਾਰਾ ਮਾਲ ਇਹਨਾਂ ਥਰੂ ਲੈਂਦੇ ਹੋ ਕਿ ਆਪ ਵੀ ਲੈਂਦੇ ਹੋ?
ਆਪ ਵੀ ਲੈ ਲੈਂਦੇ ਆ, ਇਹਨਾਂ ਦੇ ਥਰੂ ਵੀ ਲੈ ਲੈਂਦੇ ਆ, ਦੋਨੋਂ ਇਕੱਠੇ ਹੀ ਹੁੰਦੇ ਆ ਅਸੀਂ।
ਅੱਛਾ, ਇਕੱਠੇ ਹੀ ਹੁੰਦੇ ਹੋ, ਠੀਕ ਹੈ।
ਹਾਂ।
ਹਾਂਜੀ ਬਾਈ, ਤੁਸੀਂ ਐਂ ਦੱਸੋ ਵੀ ਕੋਈ ਆਫਰ ਤੇ ਦਿੰਦੇ ਹੋਗੇ ਮਾਲ?
ਆਫਰ ਤੇ ਨਹੀਂ ਬਾਈ। ਸਭ ਤੋਂ ਪਹਿਲਾਂ ਅਸਲਾਮ ਵਾਲੇਕੁਮ ਵਰਹਿਮਤੁল্ਲਾਹ ਵਬਰਕਾਤੁ, ਆਦਾਬ। ਹਿਮਾਚਲ ਦੇ ਵਿੱਚ ਜੋ ਬੀਟਲ ਦਾ ਸਭ ਤੋਂ ਵੱਡਾ ਬੱਕਰੀ ਫਾਰਮ ਆ ਜੋ, ਉਹ ਆਪਣਾ ਵਾ, ਜੋ ਵਿਸ਼ਾਲ ਭਰਾ ਦਾ ਆਪਣੇ ਦਾ ਹੈਗਾ ਵਾ ਸਭ ਤੋਂ ਵੱਡਾ।
ਠੀਕ ਹੈ, ਗੱਲ ਨੋਟ ਕਰ ਲਓ, ਹਿਮਾਚਲ ਦੇ ਵਿੱਚ।
ਅਗਰ ਤੁਸੀਂ ਗੂਗਲ ਤੇ ਵੀ ਸਰਚ ਕਰੋਗੇ, YouTube ਤੇ ਵੀ ਸਰਚ ਕਰੋਗੇ, ਤੁਹਾਨੂੰ ਪਤਾ ਲੱਗ ਜੂ। ਹਿਮਾਚਲ ਵਾਲੇ ਜੋ ਵੀ ਬੰਦੇ ਵੀਡੀਓ ਦੇਖਣ ਵਾਲੇ ਆ, ਸਰਚ ਕਰੋ ਵੀ ਦੇਹਰਾ ਜਾਂ ਵਿਸ਼ਾਲ ਗੋਟ ਫਾਰਮ ਸਰਚ ਕਰੋਗੇ ਜਾਂ ਹਿਮਾਚਲ ਗੋਟ ਫਾਰਮ ਵੀ ਸਰਚ ਕਰੋਗੇ ਤਾਂ ਸਭ ਤੋਂ ਪਹਿਲਾਂ ਆਪਣੇ ਫਾਰਮ ਦਾ ਹੀ ਨਾਂ ਆਊਗਾ।
ਹੂੰ
ਆਪਣੀਆਂ ਬਥੇਰੀਆਂ ਵੀਡੀਓ ਅਲਹਮਦੁਲਿਲਾ ਤੁਹਾਨੂੰ ਵੀ ਲੈ ਕੇ ਚੱਲਾਂਗੇ ਬਾਈ, ਵੀ ਵਿਜ਼ਿਟ ਕਰਾਵਾਂਗੇ ਉੱਥੇ, ਦਿਖਾਵਾਂਗੇ ਤੁਹਾਨੂੰ ਕਿੰਨੇ ਕਿਹੇ ਜਿਹੇ ਕਿਹੇ ਜਿਹੇ ਨਗੀਨੇ ਬਾਈ ਨੇ ਸਾਂਭ ਰੱਖੇ, ਉੱਚੇ ਮੱਥੇ 'ਚ ਬੱਕਰੇ ਔਰ 18 19 19 ਇੰਚ ਸਮਝ ਲਓ ਕੰਨਾਂ ਵਾਲੀਆਂ ਪੱਠਾਂ ਔਰ 40 40 ਇੰਚ ਹਾਈਟ ਵਾਲੀਆਂ ਬੱਕਰੀਆਂ, ਔਰ ਮਾਸ਼ਾਅੱਲਾ ਸਭ ਬਰੀਡ ਪੂਰੀ ਤਿਆਰ ਹੋ ਰਹੀ ਆ ਬਾਈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਅਲਹਮਦੁਲਿਲਾ ਬਾਈ ਦਾ ਐਨੀ ਟਾਈਮ ਆਪਣੇ ਕੋਲ ਆਰਡਰ ਰਹਿੰਦਾ ਵਾ।
ਹੂੰ
ਹੁਣ ਆਪਾਂ ਨਾ ਕਿਤੇ 15 16 ਨਗ ਤਕਰੀਬਨ ਖਰੀਦੇ ਆ, ਜਿਹਦੇ ਵਿੱਚ ਟੌਪ ਕੁਆਲਿਟੀ ਦੇ ਬੱਕਰੇ ਪੱਠਾਂ, ਯਾਨੀ ਕਿ ਮੰਨ ਕੇ ਚਲੋ ਇੱਕ ਵੱਡਾ ਬਰੀਡਰ ਆ, ਬਾਈ ਕੋਲ ਆਰਡਰ ਆਇਆ ਸੀ, ਆਰਡਰ ਦੇ ਮੁਤਾਬਕ ਮਾਲ ਖਰੀਦਦਾ।
ਹੂੰ
ਮੇਰੀ ਰਿਕੁਐਸਟ ਹੈ ਜਿੰਨੇ ਵੀ ਹਿਮਾਚਲ ਦੇ ਵਿੱਚ ਬੰਦੇ ਹੈਗੇ ਆ, ਪਹਿਲਾਂ ਉੱਥੇ ਜਾਓ, ਜਾ ਕੇ ਆਪਣੀ ਕਹਿੰਦੇ ਆ ਇੱਕ ਵਾਰੀ ਵਿਜ਼ਿਟ ਕਰੋ, ਜਾ ਕੇ ਦੇਖੋ ਵੀ ਮਾਲ ਦੇਖੋ।
ਹੂੰ
ਕਈ ਵਾਰ ਅਨਸਟ ਆ ਕੇ ਇੱਧਰ ਮੈਂ ਦੇਖਿਆ ਪਿਛਲੀ ਮੰਡੀ ਹਿਮਾਚਲ ਤੋਂ ਬੰਦੇ ਆਏ, ਬਹੁਤ ਹੀ ਸਮਝ ਲਓ ਮੈਂ ਕਹਿ ਨਹੀਂ ਸਕਦਾ ਕਿੰਨਾ ਤੇਜ਼ ਮਾਲ ਖਰੀਦਦੇ। ਇਹੋ ਜਿਹੀਆਂ ਬੱਕਰੀਆਂ ਜਿਹੜੀਆਂ ਮੈਂ ਵਿਸ਼ਾਲ ਭਰਾ ਨੂੰ 22,000 24,000 ਦੀਆਂ ਖਰੀਦ ਕੇ ਦਿੱਤੀਆਂ, ਇਹੋ ਜਿਹੀਆਂ ਬੱਕਰੀਆਂ 30 ਦੀਆਂ 35 35,000 ਦੀਆਂ ਖਰੀਦ ਕੇ ਲੈ ਗਏ।
ਹੂੰ ਠੀਕ ਹੈ, ਯਾਨੀ ਕਿ ਜੇ ਹਿਮਾਚਲ ਤੋਂ ਅੱਗੇ ਇਹਨਾਂ ਬਾਈ ਜੀ ਤੋਂ ਕੋਈ ਹਿਮਾਚਲ ਵਾਲੇ ਵੀਰ ਲੈਣਗੇ ਉਹਨਾਂ।
ਔਰ ਹਾਂ ਹਾਂ, ਔਰ ਵਿਸ਼ਾਲ ਬਾਈ ਨੇ ਆਫਰ ਕੀਤਾ ਹੋਇਆ 2000 ਰੁਪਏ ਨਗਦ ਤੇ ਲੈਣਾ।
ਹਾਂ, ਬਸ
ਦੇਖੋ ਬਸ ਉਸ ਤੋਂ ਵੱਧ ਨਹੀਂ ਲੈਣਾ, ਇੱਥੋਂ 1000 ਰੁਪਏ ਦਾ ਖਰਚੇ ਹੀ ਚੜ ਜਾਂਦਾ। ਹੁਣ ਦੋ ਗੱਡੀਆਂ, ਇੱਕ ਨੀਰੇ ਦੀ ਔਰ ਇੱਕ ਇਹ ਭਰ ਕੇ ਲੈ ਗਏ।
ਠੀਕ ਹੈ। ਹੂੰ ਹੂੰ
ਔਰ ਬਾਈ ਨੇ ਪਹਿਲਾਂ ਵੀ ਇੱਕ ਗੱਡੀ ਅੱਜ ਤੋਂ 10 ਦਿਨ ਪਹਿਲਾਂ ਇੱਕ ਗੱਡੀ ਭਰ ਕੇ ਲੈ ਗਏ, ਸਾਰੀ ਬੈਗ ਗਈ, ਹੁਣ ਇੱਕ ਗੱਡੀ ਹੋਰ ਬੈਕ ਲਾਈ ਆ।
ਹੂੰ ਠੀਕ ਹੈ। ਅੱਜ ਆਹ ਗੱਡੀ ਕਰਾਈ ਹੋਈ ਆ।
ਔਰ ਦੇਖੋ ਸਾਰਾ ਮਾਲ ਜਾ ਰਿਹਾ ਅਲਹਮਦੁਲਿਲਾ। ਪ੍ਰੋਫਿਟ ਰੱਖਣਾ ਬਿਲਕੁਲ ਲੋ।
ਹੂੰ
ਦੇਖੋ ਅੱਜ ਕੱਲ੍ਹ ਦੇ ਮੈਂ ਤੁਹਾਨੂੰ ਮੁੱਲਾਪੁਰ ਦੀ ਮੰਡੀ ਦੇ ਵਿੱਚ ਇੱਕ ਚੀਜ਼ ਕਹਿਣਾ, ਵਾਅਦੇ ਕਰਦਾ, ਜਿਸ ਨੇ ਵੀ ਮਾਲ ਖਰੀਦਣਾ ਆਪਣੇ ਕੋਲ ਮੁੱਲਾਪੁਰ ਦੀ ਮੰਡੀ 'ਚ ਆਓ, ਮੈਂ ਲੈ ਕੇ ਦਿੰਨਾ, ਬਗੈਰ ਪੈਸੇ ਤੋਂ ਬੱਕਰੀ ਖਰੀਦ ਕੇ ਲੈ ਕੇ ਦਊਂਗਾ।
ਹੂੰ
ਮਤਲਬ ਕਿਹੜੇ ਹਿਸਾਬ ਨਾਲ ਬੰਦੇ, ਬਹੁਤ ਬੰਦੇ ਵਿੱਚ ਦਲਾਉਣ ਵਾਲੇ ਪੈਸੇ ਲੈ ਜਾਂਦੇ ਆ।
ਹੂੰ
ਮੈਂ ਇੱਕ ਸਮਝ ਲਓ ਖੁਦ ਦੇਖਣਗੇ, ਜਿਹੜੀ ਬੱਕਰੀ 5000 ਰੁਪਏ ਮਹਿੰਗੀ ਮਿਲਦੀ ਹੈ, ਮੈਂ 5000 ਬੱਕਰੀ ਸਸਤੀ ਲੈ ਕੇ ਦਊਂਗਾ।
ਠੀਕ।
ਚੈਲੰਜ ਕਰਦਾ ਇਸ ਚੀਜ਼ ਦਾ। ਜਿਹੜੀ ਬੱਕਰੀ ਲੋਕਾਂ ਨੂੰ 30,000 ਦੀ, ਉਹ ਮੈਂ 25 ਦੀ ਲੈ ਕੇ ਦਿੰਦਾ, 25 ਵਾਲੀ 20 ਦੀ ਲੈ ਕੇ ਦਿੰਦਾ।
ਹੂੰ
ਮੈਂ ਪੰਜਾਬ ਦੇ ਵਿੱਚ ਵੀ ਜਿੰਨੇ ਬੰਦੇ ਔਰ ਅਦਰ ਸਟੇਟਾਂ ਦੇ ਵਿੱਚ ਵੀ ਜਿੰਨੇ ਬੰਦੇ ਆ, ਆਪਣੇ ਕੋਲ ਇੱਥੇ ਮੰਡੀ ਦੇ ਵਿੱਚ ਆਓ, ਜਿਹਨੇ ਮੰਡੀ 'ਚ ਖਰੀਦਦਾਰੀ ਕਰਨੀ ਆ, ਤਾਂ ਅਲਹਮਦੁਲਿਲਾ ਮੈਂ ਬੱਕਰੀ ਖਰੀਦ ਕੇ ਦਊਂਗਾ। ਇੱਕ ਆਫਰ ਦੇ ਰਿਹਾ ਮੈਂ।
ਹੂੰ
ਆਏ ਨਾ ਬਹੁਤ ਬੰਦੇ ਕਹਿਣਗੇ, ਦੇਖੋ ਹਰੇਕ ਬੰਦੇ ਨੂੰ ਲਾਲਚ ਹੁੰਦਾ, ਸਾਨੂੰ ਕੀ ਲਾਲਚ ਹੈ?
ਹੂੰ
ਮੇਰੀ ਖੁਦ ਮੇਰੀ ਆਪਦੀ ਮੰਡੀ ਹੈ ਇਹ, ਆਪਾਂ ਨੂੰ ਸਭ ਨੂੰ ਪਤਾ ਇਸ ਮੰਡੀ ਦਾ ਮੈਂ ਓਨਰ ਹਾਂ।
ਹੂੰ
ਇਸ ਮੰਡੀ ਦੇ ਵਿੱਚ ਨਾਲ ਨਾਲ ਇਹ ਸਹੂਲਤ ਇਹੀ ਦਊਂਗਾ ਕਿ ਹਰੇਕ ਬੰਦੇ ਨੂੰ ਫ੍ਰੀ ਆਫ ਕਾਸਟ ਬੱਕਰੀ ਖਰੀਦ ਕੇ ਦਊਂਗਾ ਮੈਂ।
ਠੀਕ ਹੈ। ਅੱਜ ਕਿਹੜੀਆਂ ਬੱਕਰੀਆਂ ਲਈਆਂ ਨੇ, ਗੱਭਣਾ ਫੰਡਰਾਂ ਜੋ ਵੀ ਆ?
ਹਾਂ, ਸਭ ਟੌਪ ਕੁਆਲਿਟੀ ਤਰਸੇਮ ਬਾਈ, ਦੇਖੋ ਟੌਪ ਕੁਆਲਿਟੀ ਦਾ ਮਾਲ, ਤੋਹਫੇ ਜਾ ਰਹੇ ਆ 17 18 ਇੰਚ। ਦੇਖੋ ਕੰਨ ਆ, ਆਹ ਬੱਕਰੀ ਦੇ ਦੇਖੋ ਟੌਪ ਬੀਟਲ ਦੇ ਵਿੱਚ ਮਾਸ਼ਾਅੱਲਾ।
ਹੂੰ ਹੂੰ
ਔਰ ਦੇਖੋ ਸਭ ਜ਼ਬਰਦਸਤ ਆ, ਦੇਖੋ ਤੋਹਫੇ ਮਾਸ਼ਾਅੱਲਾ ਜ਼ਬਰਦਸਤ ਆ, ਇੱਕ ਨੰਬਰ ਚੀਜ਼ਾਂ ਸਾਰੀਆਂ ਜਿੰਨੀਆਂ ਵੀ ਆ। ਔਰ ਆਹ ਬੱਕਰਾ ਦਿਖਾਉਣਾ ਤੁਹਾਨੂੰ, ਖੀਰਾ ਬੱਕਰਾ ਲਿਆ, ਇਹ ਵੀ ਬਰੀਡਿੰਗ ਵਾਸਤੇ ਲਿਆ ਵਿਸ਼ਾਲ ਬਾਈ ਨੇ।
ਹੂੰ
ਦੇਖੋ ਦੇਖੋ ਜ਼ਬਰਦਸਤ ਬੱਕਰਾ।
ਜਿਹੜੇ ਹਿਮਾਚਲ ਦੇ ਨੇ ਉਹਨਾਂ ਨੂੰ ਪੰਜਾਬ ਆਉਣ ਦੀ ਲੋੜ ਨਹੀਂ?
ਨਾ ਜੀ ਨਾ, ਬਹੁਤ ਮੈਂ ਕਹਿੰਦਾ ਜੀ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਮੈਂ ਖੁਦ ਮੰਡੀ 'ਚ ਦੇਖਿਆ ਪਿਛਲੀ ਮੰਡੀ, ਮੈਂ ਵਿਸ਼ਾਲ ਬਾਈ ਨੂੰ ਫੋਨ ਲਾ ਕੇ ਦੱਸਿਆ, ਮੈਂ ਕਿਹਾ ਤੁਹਾਡੇ ਉੱਥੋਂ ਦੇ ਬੰਦੇ ਆਏ ਆ ਔਰ ਇੰਨਾ ਟਾਈਟ ਮਾਲ ਲੈ ਕੇ ਜਾ ਰਿਹਾ।
ਹਾਂ। ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਜਾਣ ਦੇ ਜਿੱਥੇ ਜਾਂਦਾ ਜਾਣ ਦੇ, ਜਿੰਨਾ ਮਰਜ਼ੀ ਲੋਕਾਂ ਨੂੰ ਬਾਜਾ ਵਜਾਉਂਦੇ ਰਹੋ, ਜਿੰਨਾ ਮਰਜ਼ੀ ਲੋਕਾਂ ਨੂੰ ਕਹਿਣ, ਪਰ ਜਿਹਨੇ ਜਿੱਥੇ ਡਿੱਗਣਾ ਉੱਥੇ ਹੀ ਡਿੱਗਣਾ।
ਹਾਂ,
ਪਰ ਆਪਣਾ ਕੰਮ ਹੈਗਾ ਕਹਿਣ ਦਾ, ਲੋਕਾਂ ਨੂੰ ਸਮਝਾਉਣ ਦਾ ਵੀ ਅਸੀਂ ਹੈਲਪ ਕਰਨ ਵਾਸਤੇ ਤਿਆਰ ਹਾਂ।
ਠੀਕ ਹੈ।
ਹਿਮਾਚਲ 'ਚ ਭਰਾ ਬੈਠਾ ਇਹ ਹੈਲਪ ਕਰਨ ਵਾਸਤੇ ਤਿਆਰ ਆ, ਪੰਜਾਬ 'ਚ ਮੈਂ ਬੈਠਾ ਹੈਲਪ ਕਰਨ ਵਾਸਤੇ ਤਿਆਰ ਆ।
ਹੂੰ
ਆਉਣਾ ਆਓ, ਨਹੀਂ ਆਉਣਾ ਜਾ ਸਕਦੇ ਜਿੱਥੇ ਮਰਜ਼ੀ।
ਹਾਂ।
ਬਾਕੀ ਰਹੀ ਗੱਲ, ਜਿੰਨਾ ਮਰਜ਼ੀ ਆਪਾਂ ਆਪਦੀ ਸਫਾਈ ਪੇਸ਼ ਕਰ ਲਈਏ, ਦੇਖੋ ਬਈ ਖੋਲ ਕੇ ਤਾਂ ਆਪਾਂ ਦਿਖਾ ਨਹੀਂ ਸਕਦੇ ਆ ਵੀ ਦਿਲ ਖੋਲ ਕੇ ਦਿਖਾ ਦਈਏ ਵੀ ਸਾਡੇ ਦਿਲ ਵਿੱਚ ਇਹ ਆ।
ਹੂੰ ਹੂੰ
ਅਸੀਂ ਤਾਂ ਆਪਦਾ ਕੰਮ ਦਿਖਾਉਂਦੇ ਹਾਂ, ਐਨੀ ਟਾਈਮ ਸਾਡੇ ਤੋਂ ਲੋਕ ਮਾਲ ਲਿਜਾ ਰਹੇ ਆ ਔਰ ਫਾਇਦਾ ਹਾਸਲ ਕਰ ਰਹੇ ਆ। ਵਿਸ਼ਾਲ ਭਾਈ ਨੂੰ ਪੁੱਛੋ, ਜਿੰਨੇ ਕਿਰੀ ਵੀ ਮਾਲ ਖਰੀਦ ਕੇ ਦਿੱਤਾ, ਇਹ ਵਾਲਾ ਟੌਪ ਕੁਆਲਿਟੀ ਦਾ ਮਾਲ ਖਰੀਦ ਕੇ ਦਿੱਤਾ, 2 ਰੁਪਏ ਬੰਦੇ ਨੂੰ ਬਚਣੇ ਚਾਹੀਦੇ।
ਠੀਕ ਹੈ। ਇੰਨੇ ਸਮੇਂ ਦੇ ਵਿੱਚ ਕੋਈ ਦਿੱਕਤ ਆਈ ਤੁਹਾਨੂੰ, ਮਾੜਾ ਮਾਲ ਦਿੱਤਾ ਹੋਵੇ ਬੰਦੇ ਨੇ?
ਨਹੀਂ ਨਹੀਂ ਭਾਜੀ, ਦਿੱਕਤ ਆਈ ਨਹੀਂ, ਆਪਾਂ ਮਾੜਾ ਮਾਲ ਖਰੀਦਦੇ ਨਹੀਂ ਹੈ। ਸਾਡੇ ਫਾਰਮ 'ਚ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਇੱਕ ਤੇ ਇੱਕ ਚੜ੍ਹਦਾ ਤੋਹਫਾ ਮਿਲੂਗਾ।
ਹਾਂ।
ਤੇ ਹਿਮਾਚਲ ਦੇ ਵਿੱਚ ਇਦਾਂ ਦੱਸੋ ਵੀ ਬੱਕਰੀ ਸਰਵਾਈਵ ਕਰ ਪਾਉਂਦੀ ਆ, ਠੰਡ ਤਾਂ ਨਹੀਂ ਮੰਨਦੀ ਜਾਂ ਕਿਵੇਂ ਹੁੰਦਾ
ਬਿਲਕੁਲ ਨਹੀਂ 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 ਭਾਜੀ, ਬੀਟਲ ਨਸਲ ਇੱਕ ਐਸੀ ਚੀਜ਼ ਹੈ ਜੋ ਹਰੇਕ ਮੌਸਮ 'ਚ ਸਰਵਾਈਵ ਕਰਦੀ ਹੈਗੀ।
ਜੀ?
ਗਰਮੀਆਂ 'ਚ ਤਾਂ ਇਹ ਤਾਂ ਪੂਰੀ ਰਾਣੀ ਹੈਗੀ, ਸਰਦੀਆਂ 'ਚ ਥੋੜਾ ਬਹੁਤ ਰੱਖ ਰਖਾਵ ਕਰਨਾ ਪੈਂਦਾ, ਉਹ ਵੀ 1-2 ਮਹੀਨੇ।
ਹੂੰ ਠੀਕ ਹੈ, ਯਾਨੀ ਕੋਈ ਦਿੱਕਤ ਨਹੀਂ ਆਉਂਦੀ ਗੀ।
ਬਾਕੀ ਤਾਂ ਆਪਣਾ ਆਪ ਵਧੀਆ ਹੈ, ਕੋਈ ਦਿੱਕਤ ਨਹੀਂ ਹੈ।
ਤੁਹਾਡੇ ਨਾਲ ਗੱਲਬਾਤ ਕਰ ਸਕਦੇ ਜਿਹਨੂੰ ਬੱਕਰੀਆਂ ਪੱਠਾਂ ਜੋ ਵੀ ਚਾਹੀਦੀਆਂ ਨੇ?
ਬਿਲਕੁਲ ਬਿਲਕੁਲ ਭਾਜੀ, ਖੁੱਲੇ ਆਮ ਜਿੱਦਾਂ ਮਰਜ਼ੀ ਮੇਰੇ ਨਾਲ ਗੱਲ ਕਰਿਓ ਤਾਂ 10 ਨਗ 20 ਨਗ।
ਚੈਨਲ ਦੇ ਜ਼ਰੀਏ ਤੁਹਾਨੂੰ ਕਹਿੰਦਾ, ਚੈਨਲ ਦੇ ਜ਼ਰੀਏ ਜਿਸ ਬੰਦੇ ਨੇ ਖਰੀਦਣੀ ਆ 20 ਤੋਂ ਲੈ ਕੇ 25,000 ਦੀ ਰੇਂਜ ਦੇ ਵਿੱਚ ਵਿਸ਼ਾਲ ਬਾਈ ਨੂੰ ਆਰਡਰ ਦੋ, ਬੱਕਰੀ ਇੱਥੋਂ ਮੈਂ ਭੇਜੂੰਗਾ। ਹੋਰ ਦੱਸੋ।
ਲੈ ਵੀ ਗੱਲਬਾਤ ਕਰ ਸਕਦੇ ਹੋਗੇ। ਇਸ ਸਮੇਂ ਗੱਡੀ ਬਾਈਆਂ ਦੀ ਮਤਲਬ ਕਿ ਭਰੀ ਭਰੀ ਜਾ ਰਹੀ ਹੈਗੀ, ਭਰ ਜਾਣੀ ਹੈਗੀ। ਕਿੰਨੇ ਨਗ ਦੱਸੇ ਆਪਾਂ ਨੇ ਲਏ ਨੇ?
ਹੁਣ ਤਾਂ 16 15 16 ਨਗ ਲਏ ਆ।
15 16 ਨਗ, ਯਾਨੀ ਕਿ ਆਲਮੋਸਟ ਕਿੰਨੇ
ਹਾਂ, ਜਿੰਨੇ ਕੁ ਮਿਲੇ ਉਹਨੇ ਲੈ ਲਏ, ਅਗਰ ਹੋਰ ਵੀ ਨਗ ਮਿਲਦੇ ਆਪਾਂ ਹੋਰ ਵੀ ਖਰੀਦ ਲੈਣੇ ਸੀਗੇ।
ਹਰ ਮਹੀਨੇ ਜਾਂਦੇ ਰਹਿੰਦੇ ਨੇਗੇ ਇੱਥੋਂ?
ਹਾਂਜੀ, ਹਰ ਮਹੀਨੇ ਹਿਮਾਚਲ ਨੂੰ ਆਪਣੀ ਗੱਡੀ। ਦੇਖੋ, ਆਪਣੇ ਫਾਰਮ ਪੰਜਾਬ ਦੇ ਵਿੱਚ ਵੀ ਬਹੁਤ ਆ ਔਰ ਅਦਰ ਸਟੇਟਾਂ ਵਿੱਚ ਵੀ ਬਹੁਤ ਆ। ਜੰਮੂ 'ਚ ਵੀ ਹੈਗੇ ਆ, ਯੂਪੀ 'ਚ ਵੀ ਹੈ, ਹੈਦਰਾਬਾਦ ਦੇ ਵਿੱਚ ਵੀ ਹੈ, ਤੁਹਾਨੂੰ ਪਤਾ ਹੀ ਹੈ, ਆਪਣੇ ਬੈਂਗਲੌਰ ਦੇ ਵਿੱਚ ਵੀ ਹੈ, ਸਾਰੇ ਪਾਸੇ ਫਾਰਮ ਆਪਣੇ।
ਹੂੰ ਹਾਂ ਸਹੀ। ਹੂੰ
ਨਾਲ ਭਰਾਵਾਂ ਦਾ ਆਪਾਂ ਸਾਥ ਦਈਦਾ, ਮਾਲ ਪ੍ਰਵਾਈਦਾ, ਮਾਲ ਤਾਂ ਆਪਣਾ ਜਾਂਦਾ ਰਹਿੰਦਾ। ਯਾਨੀ ਜਿਹੜੇ ਹਿਮਾਚਲ ਦੇ ਵਿੱਚ ਅਲਹਮਦੁਲਿਲਾ ਜੋ ਵਿਸ਼ਾਲ ਦੇ ਜੋ ਮਾਲ ਆ ਹਿਮਾਚਲ ਦੇ ਵਿੱਚ, ਉਹ ਵਿਸ਼ਾਲ ਦਾ ਮਾਲ ਵੱਧ ਜਾਂਦਾ ਆਪਣਾ।
ਹੂੰ ਸਹੀ ਗੱਲ ਹੈ।
ਹਾਂ,
ਤੇ ਹਿਮਾਚਲ ਦਾ ਇੱਕ ਵਾਰ ਐਡਰੈਸ ਫੇਰ ਦੱਸ ਦੇ ਬਾਈ।
ਸਰ ਜੀ, ਮੇਰਾ ਐਡਰੈਸ ਹੈਗਾ Dera Gopipur, district Kangra, near Gramin bank.
ਔਰ ਨੰਬਰ।
ਨੰਬਰ ਮੇਰਾ 82199 87891। ਫਿਰ ਬੋਲਦਾ ਮੈਂ, 82199 87891। ਮੇਰਾ WhatsApp ਵੀ ਚੱਲਦਾ ਹੈਗਾ ਤੇ ਨਾਲ ਮੇਰਾ ਵਰਕਿੰਗ ਨੰਬਰ ਵੀ ਹੈਗਾ। ਜਦੋਂ ਮਰਜ਼ੀ ਫੋਨ ਲਗਾਓ। ਅਗਰ ਤੁਹਾਨੂੰ ਜਿੱਦਾਂ ਵੀ 10 ਦਾ ਆਰਡਰ ਹੈਗਾ, 15 ਦਾ ਆਰਡਰ ਹੈਗਾ, 5 ਦਾ ਆਰਡਰ ਹੈਗਾ, 2 ਦਾ ਵੀ ਹੈ, ਤਾਂ ਵੀ ਮੈਨੂੰ ਫੋਨ ਕਰੋ, ਤੁਹਾਨੂੰ ਵਧੀਆ ਕੁਆਲਿਟੀ ਦਾ ਨਗ ਮਿਲੂਗੇ।
ਟਰਾਂਸਪੋਰਟ ਦੀ ਕੋਈ ਦਿੱਕਤ ਨਹੀਂ ਤਰਸੇਮ ਭਾਈ, ਟਰਾਂਸਪੋਰਟ ਹਰ ਹਫ਼ਤੇ ਗੱਡੀ ਇੱਥੋਂ ਜਾਂਦੀ ਆ।
ਅੱਛਾ। ਹੂੰ
ਹਿਮਾਚਲ ਵਾਲੇ ਬੰਦੇ ਕੀ ਦੋ ਬੱਕਰੀਆਂ ਤੇ ਹੀ 10,000 ਰੁਪਏ ਭਾੜਾ ਪਾ ਲੈਂਦੇ ਆ। ਉਹ ਤੁਸੀਂ ਐਂ ਕਰੋ, ਦੋ ਖਰੀਦ ਕੇ ਖੜਾ ਲਓ, ਸਾਨੂੰ ਦੇ ਦਿਆ ਕਰੋ 2000 ਰੁਪਏ ਹੀ,
ਠੀਕ ਹੈ। ਯਾਨੀ ਕਿ ਜਿੰਨੇ ਦਾ ਭਾੜਾ ਪੈਂਦਾਗਾ ਤੁਹਾਨੂੰ ਉਧਰ ਬੱਕਰੀ ਉਹਨੇ ਦੀ ਮਿਲ ਜੂਗੀ।
ਉਹਨੇ ਦੀ ਮਿਲ ਜੂਗੀ।
ਜਿੰਨਾ ਤੁਸੀਂ ਭਾੜੇ ਦੇ ਬੱਕਰੀ ਗੱਡੀ ਕਰਾਓਗੇ, ਉਹਨੇ ਦੀ ਤੁਹਾਨੂੰ ਬੱਕਰੀ ਉਧਰ ਜਾਂ ਪੱਠ ਵਗੈਰਾ ਮਿਲ ਜੂਗੀ। ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਬਿਲਕੁਲ ਬਿਲਕੁਲ, ਧੰਨਵਾਦ ਜੀ।
ਨੰਬਰ ਦੇ ਰਹੇ ਹਾਂ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਹੋਗੇ। ਬਾਈ ਜੀ ਹੁਣ ਚੱਲੇ ਨੇ ਹਿਮਾਚਲ ਦੇ ਵੱਲ, ਗੱਡੀ ਭਰ ਲਈ ਬਾਈਆਂ ਨੇ, ਤੇ ਧੰਨਵਾਦ ਕਰਦੇ ਹਾਂ ਖਾਂ ਰਿਆਸਤ ਤੇ ਵਿਜੇ ਬਾਈ ਜੀ ਦਾ। ਠੀਕ ਹੈ, ਵਿਸ਼ਾਲ ਬਾਈ ਦਾ ਧੰਨਵਾਦ।